ਗਵਾਂਢੀਓ ਜਾਗਦੇ ਕੇ ਸੁੱਤੇ, ਬੋਲੇ ਨੀ ਬੰਬੀਹਾ ਬੋਲੇ, ਬੋਲੇ ਨੀ ਬੰਬੀਹਾ ਬੋਲੇ, ਸ਼ਾਬਾਨੀ ਬੰਬੀਹਾ ਬੋਲੇ, ਜਾਗਦੇ ਕੇ ਸੁੱਤੇ, ਜਾਗਦੇ ਕੇ ਸੁੱਤੇ,
ਸਾਹਮਣੇ ਦੇਖਣਾ ਨਹੀਂ, ਸਾਹਮਣੇ।
ਜਾਗਦੇ ਕੇ ਸੁੱਤੇ,
ਸਾਹਮਣੇ ਵੇਖੋ।
ਵੋਟਾਂ ਪਾ ਗਏ ਸਾਰੇ। ਆਈਏ ਸੁੰਨੀ ਨੰਦੇ ਸੁਣ ਭਰਜਾਈਏ, ਸੁੰਨੀ ਨੰਦੇ ਸੁਣ ਭਰਜਾਈਏ, ਚੱਲੀ ਛੇਤੀ ਵੋਟਾਂ ਪਾਈ। ਸੁੰਨੀ ਨੰਦੇ ਸੁਣ ਭਰਜਾਈਏ, ਚੱਲੀ ਛੇਤੀ ਵੋਟਾਂ ਪਾਈਏ। ਆਇਓ ਅੱਗੇ ਆਇਓ ਜੀ। ਜਾਣਾ ਵੋਟ ਪਾਉਣ, ਤੂੰ ਵੀ ਜਾਣਾ ਵੋਟ ਪਾਉਣ, ਮੈਂ ਵੀ ਜਾਣਾ, ਤੂੰ ਵੀ ਜਾਣਾ, ਸਾਰੇ।
ਆਓ ਥੋੜਾ ਜਿਹਾ ਅੱਗੇ ਆਜੋ।
ਮੇਰਾ ਨਾਮ ਮੋਹਿਨੀ ਮਹੰਤ ਹੈ ਜੀ। ਮੈਂ ਪੰਜਾਬ ਦੀ ਪਹਿਲੀ ਕਿੰਨਰ ਹਾਂ ਜਿਹੜੀ ਨੈਸ਼ਨਲ ਲੋਕ ਅਦਾਲਤ ਦੇ ਜੱਜ ਪੈਨਲ ਦੀ ਮੈਂਬਰ ਹਾਂ ਤੇ ਮੈਂ ਪੰਜਾਬ ਸਟੇਟ ਦੀ ਇਲੈਕਸ਼ਨ ਕਮਿਸ਼ਨਰ ਆਫ ਇੰਡੀਆ ਦੀ ਤਰਫ ਤੋਂ ਪੰਜਾਬ ਸਟੇਟ ਦੀ ਸਵੀਪ ਆਈਕੋਨ ਵੀ ਹਾਂ। ਤੇ ਅਸੀਂ ਅੱਜ ਇੱਥੇ ਵੋਟਾਂ ਬਾਰੇ ਜਾਗਰੂਕ ਕਰਨ ਵਾਸਤੇ ਸਾਡੀ ਕਮਿਊਨਿਟੀ ਆਈ ਹੈ ਇੱਥੇ। ਕਮਿਊਨਿਟੀ ਨੂੰ ਬੁਲਾਇਆ ਤਾਂ ਕਿ ਕਿੱਦਾਂ ਆਪਾਂ ਆਪਣੇ ਵੋਟ ਦਾ ਇਸਤੇਮਾਲ ਕਰਕੇ ਆਪਣੀ ਭਾਗੀਦਾਰੀ ਦਿਖਾ ਸਕੀਏ ਚੁਣਾਵਾਂ ਦੇ ਵਿੱਚ। ਲੋਕਾਂ ਨੂੰ ਮੈਂ ਇਹੀ ਅਪੀਲ ਕਰਦੀ ਹਾਂ ਕਿ ਜੀ ਵਧੀਆ ਤੋਂ ਵਧੀਆ ਕੈਂਡੀਡੇਟ ਚੁਣੋ, ਚਾਹੇ ਕੋਈ ਵੀ ਪਾਰਟੀ ਦਾ ਹੋ, ਤੇ ਆਪਣੇ ਵੋਟ ਦਾ ਸਹੀ ਤੋਂ ਸਹੀ ਇਸਤੇਮਾਲ ਕਰੋ। ਸਾਡੀ ਕਮਿਊਨਿਟੀ ਦੇ ਘੱਟ ਵੋਟ ਬਣਨ ਦਾ ਇੱਕ ਰੀਜ਼ਨ ਇਹ ਵੀ ਹੈ ਜੀ, ਇੱਕ ਤਾਂ ਜਿਹੜਾ ਪ੍ਰਸ਼ਾਸਨ ਵੱਲੋਂ ਕੋਈ ਜਾਂਦਾ ਹੈ ਕਮਿਊਨਿਟੀ ਦੇ ਵੋਟ ਬਣਾਉਣ ਨੂੰ ਤੇ ਉੱਥੇ ਪ੍ਰੂਫ ਬਹੁਤ ਲੱਗਦੇ ਹੈ, ਤੇ ਤਾਂ ਕਰਕੇ ਅਸੀਂ ਕਮਿਊਨਿਟੀ ਦੇ ਲੋਕੀ ਇੰਨੇ ਜਾਗਰੂਕ ਨਹੀਂ ਹੈਗੇ ਕਿ ਜਾ ਕੇ ਉੱਥੇ ਸਾਰੇ ਪ੍ਰੂਫ ਇਕੱਠੇ ਕਰਕੇ। ਤੇ ਇੱਕ ਕਾਰਨ ਇਹ ਵੀ ਹੈ ਕਿ 2014 ਤੋਂ ਪਹਿਲਾਂ ਕੋਈ ਵੀ ਸਾਡਾ ਵਜੂਦ ਨਹੀਂ ਸੀਗਾ ਟਰਾਂਸਜੈਂਡਰ ਕਮਿਊਨਿਟੀ ਦਾ, ਤੇ 2014 'ਚ ਸੁਪਰੀਮ ਕੋਰਟ ਨੇ ਨਾਲਸਾ ਜੱਜਮੈਂਟ ਦਿੱਤਾ ਸੀਗਾ, ਉਹਦੇ ਵਿੱਚ ਮੇਲ ਤੇ ਫੀਮੇਲ ਦੇ ਇਕੁਅਲ ਕੀਤਾ ਸੀ ਟਰਾਂਸਜੈਂਡਰ ਕਮਿਊਨਿਟੀ ਨੂੰ। ਤੇ ਉਹ ਹੁਣ ਸਾਨੂੰ ਹਰ ਚੀਜ਼ ਦਾ ਅਧਿਕਾਰ, ਅਸੀਂ ਨੌਕਰੀਆਂ ਵੀ ਕਰ ਸਕਦੇ ਹਾਂ, ਅਸੀਂ ਵੋਟ ਵੀ ਬਣਾ ਸਕਦੇ ਹਾਂ ਆਪਣਾ, ਅਸੀਂ ਆਧਾਰ card, PAN card, bank account, ਜੋ ਵੀ ਸਾਡੀ ਹੈਗੀ ਰਿਕੁਆਇਰਮੈਂਟ ਡਾਕੂਮੈਂਟਰੀ, ਉਹ ਅਸੀਂ ਸਾਰੀ ਪੂਰੀ ਕਰ ਸਕਦੇ ਹਾਂ। ਇਹ ਸੁਪਰੀਮ ਕੋਰਟ ਨੇ ਸਾਨੂੰ ਅਧਿਕਾਰ ਦਿੱਤਾ ਹੈ ਤੇ ਐਤਕੀ ਚੁਣਾਵਾਂ ਦੇ ਵਿੱਚ ਅਸੀਂ ਵੱਧ ਤੋਂ ਵੱਧ ਆਪਣੇ ਵੋਟ ਦਾ ਇਸਤੇਮਾਲ ਕਰਾਂਗੇ, ਵੱਧ ਤੋਂ ਵੱਧ ਅਸੀਂ ਵੋਟ ਪਾਵਾਂਗੇ ਤੇ ਆਪਣੇ ਪ੍ਰਜਾਤੰਤਰ ਨੂੰ ਸਕਸੈਸਫੁਲ ਬਣਾਵਾਂਗੇ। ਹਾਂ, ਲੋਕਾਂ ਨੂੰ ਮੈਂ ਇਹ ਅਪੀਲ ਕਰਦੀ ਹਾਂ ਜੀ, ਆਪਣੇ ਵੋਟ ਦਾ ਜਿਹੜਾ ਅਧਿਕਾਰ ਹੈ, ਆਪਣਾ ਵੋਟ ਪਾਉਣ ਦਾ, ਸਰਕਾਰ ਚੁਣਨ ਦਾ, ਉਹ ਅਧਿਕਾਰ ਨੂੰ ਆਪਣੋ ਵੱਧ ਤੋਂ ਵੱਧ ਜਾ ਕੇ ਇਹਦੇ 'ਚ ਭਾਗੀਦਾਰੀ ਨਿਭਾਓ, ਤਾਂ ਕਿ ਘੱਟੋ ਘੱਟ 70-80% ਵੋਟ ਪੈਣੇ ਚਾਹੀਦੇ ਹੈ, ਕਿਉਂਕਿ ਕਈ ਲੋਕ ਐ ਨਹੀਂ ਸੋਚਦੇ, ਇੱਦਾਂ ਸੋਚ ਕੇ ਰਹਿ ਜਾਂਦੇ ਹੈ, ਵੋਟ ਪਾਉਣ ਤੋਂ ਵਾਂਝੇ ਰਹਿ ਜਾਂਦੇ ਹੈ ਕਿ ਆਪਾਂ ਕੀ ਕਰਨਾ, ਆਪਾਂ ਤਾਂ ਇਹੀ ਕੰਮ ਕਰਨਾ, ਆਪਾਂ ਨੂੰ ਕਿਹੜਾ ਸਰਕਾਰ ਕੁਛ ਦਿੰਦੀ ਹੈ। ਠੀਕ ਹੈ, ਸਰਕਾਰ ਕੁਛ ਦੇਵੇ ਨਾ ਦੇਵੇ ਉਹ ਵੱਖਰੀ ਗੱਲ ਹੈ, ਲੇਕਿਨ ਇੱਕ ਗੱਲ ਇਹ ਸਾਰਿਆਂ ਤੋਂ ਵਧੀਆ ਹੈ ਕਿ ਅਗਰ ਵਧੀਆ ਸਰਕਾਰ ਹੋਏਗੀ ਤਾਂ ਹਰ ਇਨਸਾਨ ਦਾ, ਹਰ ਜੀਵ ਦਾ, ਹਰ ਸਭ ਦਾ ਭਲਾ ਹੋਏਗਾ, ਸਾਰਿਆਂ ਨੂੰ ਕਾਨੂੰਨੀ ਅਧਿਕਾਰ ਮਿਲਣਗੇ, ਸਾਰਿਆਂ ਨੂੰ ਆਪਣੇ ਆਪਣੇ ਰਾਈਟਸ ਬਾਰੇ ਬੋਲਣ ਦਾ ਅਧਿਕਾਰ ਮਿਲੇਗਾ।
ਅੱਜ ਅਸੀਂ ਰੈਲੀ ਕੱਢ ਰਹੇ ਹਾਂ ਜੀ, ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਤੇ ਆਪਣੀ ਆਪਣੀ ਹਰ ਬੰਦਾ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਨ।